ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕੀ ਸਭ ਤੋਂ ਕਹਿੰਦੀ।
ਹਾਂਜੀ, ਪਹਿਲੀ ਘੱਟ ਦੱਸਾਂ ਤੁਹਾਨੂੰ।
ਤੂੰ ਦੱਸ।
ਬਾਹਰ ਜੀ ਅਸੀਂ।
ਗੱਲ C M ਸਿਟੀ ਸੰਗਰੂਰ ਦੀ ਕਰਦੇ ਹਾਂ, ਜਿੱਥੇ ਸ਼ਰੇਆਮ ਦੇਹ ਵਪਾਰ ਦਾ ਗੰਦਾ ਧੰਦਾ ਚਲਾਇਆ ਜਾ ਰਿਹਾ ਸੀ। ਇਸ ਨੂੰ ਲੈ ਕੇ ਬਾਕਾਇਦਾ ਇੱਕ ਸਟਿੰਗ ਆਪਰੇਸ਼ਨ ਕੀਤਾ ਗਿਆ, ਸੱਚਾਈ ਨੂੰ ਕੈਮਰਿਆਂ 'ਚ ਕੈਦ ਕੀਤਾ ਗਿਆ, ਪਰ ਜਦੋਂ ਪੁਲਿਸ ਮੌਕੇ ਤੇ ਰੇਡ ਕਰਨ ਦੇ ਲਈ ਪਹੁੰਚੀ ਤਾਂ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਿਆ। ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ।
ਹੈਗਾ ਕੁਛ? ਦੇਖ ਲਾ। ਆਪਾਂ ਨੂੰ ਉਹਨੇ ਹਾਕ ਮਾਰੀ ਆ, ਆਪਾਂ ਚੱਲੇ ਆ ਹੁਣ, ਠੀਕ ਹੈ।
ਕੈਮਰੇ 'ਚ ਕੈਦ ਗੰਦਾ ਧੰਦਾ,
ਕੀ ਸਭ ਤੋਂ ਕਹਿੰਦੀ।
ਹਾਂਜੀ, ਪਹਿਲੀ ਘੱਟ ਦੱਸਾਂ ਤੁਹਾਨੂੰ।
ਜਿਸਮਾਂ ਦਾ ਹੁੰਦਾ ਸੀ ਸੌਦਾ, ਹਟਾ ਕੇ ਸ਼ਰਮ ਦਾ ਪਰਦਾ।
ਤੂੰ ਦੱਸ।
ਬਾਹਰ ਜੀ ਅਸੀਂ।
ਨਹੀਂ, ਮੈਂ ਉਹਨੂੰ ਕਹਿੰਦੀ ਪਹਿਲਾਂ ਤੁਸੀਂ ਦੇਖ ਆਓ ਤੇ ਗੱਲਬਾਤ ਕਰਿਓ ਜੇ ਤੁਹਾਨੂੰ।
ਜਦ ਪੁਲਿਸ ਨੇ ਕੀਤੀ ਰੇਡ ਤਾਂ ਹੱਥ ਨਹੀਂ ਆਇਆ ਇੱਕ ਵੀ ਬੰਦਾ। ਜੀ ਹਾਂ, ਸੀਐਮ ਸਿਟੀ ਸੰਗਰੂਰ 'ਚ ਧੜੱਲੇ ਨਾਲ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਸੀ, ਜਿਸ ਨੂੰ ਇੱਕ ਸ਼ਖਸ ਨੇ ਹਿੰਮਤ ਵਿਖਾ ਕੇ ਆਪਣੇ ਕੈਮਰੇ 'ਚ ਕੈਦ ਕਰ ਲਿਆ। ਇਹ ਸ਼ਖਸ ਆਪਣਾ ਖੂਫੀਆ ਕੈਮਰਾ ਲੈ ਕੇ ਸੰਗਰੂਰ ਮਹਿਲਾ ਰੋਡ ਤੇ ਪਹੁੰਚਦਾ ਹੈ, ਜਿੱਥੇ ਇਹ ਗੰਦਾ ਧੰਦਾ ਚੱਲ ਰਿਹਾ ਸੀ।
ਸਤਿ ਸ਼੍ਰੀ ਅਕਾਲ ਜੀ,
ਇਸ ਵੱਲੋਂ ਖੂਫੀਆ ਕੈਮਰਿਆਂ 'ਚ ਉਹ ਸਾਰੀ ਗੱਲਬਾਤ ਰਿਕਾਰਡ ਕਰ ਲਈ ਜਾਂਦੀ ਹੈ
ਕੀ ਹਾਲ ਚਾਲ ਹੈ? ਹੈਗਾ ਕੁਛ?
ਜੋ ਇਸ ਵੱਲੋਂ ਉੱਥੇ ਮੌਜੂਦ ਮਹਿਲਾਵਾਂ ਦੇ ਨਾਲ ਕੀਤੀ ਗਈ ਸੀ।
ਦੇਖ ਲਾ। ਲੈ ਦੋਸਤੋ, ਆਪਾਂ ਨੂੰ ਉਹਨੇ ਹਾਕ ਮਾਰੀ ਆ, ਆਪਾਂ ਚੱਲੇ ਆ ਹੁਣ, ਠੀਕ ਹੈ। ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਕੀ ਸਭ ਤੋਂ ਕਹਿੰਦੀ।
ਹਾਂਜੀ, ਪਹਿਲੀ ਘੱਟ ਦੱਸਾਂ ਤੁਹਾਨੂੰ।
ਤੂੰ ਦੱਸ।
ਬਾਹਰ ਜੀ ਅਸੀਂ।
ਇਹ ਵੀਡੀਓ ਬਕਾਇਦਾ ਸੰਗਰੂਰ ਦੇ ਐਸਐਸਪੀ ਸਾਹਿਬ ਤੱਕ ਵੀ ਪਹੁੰਚਾਈ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਦੇ ਵੱਲੋਂ ਰੇਡ ਵੀ ਕੀਤੀ ਜਾਂਦੀ ਹੈ, ਪਰ ਹੱਥ ਕੁਝ ਨਹੀਂ ਲੱਗਦਾ। ਹੁਣ ਸ਼ਿਕਾਇਤਕਰਤਾ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਵੀਡੀਓ ਨੂੰ ਹੀ ਆਧਾਰ ਬਣਾ ਕੇ ਮਾਮਲੇ 'ਚ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਵੀਡੀਓ ਆਪਣੇ ਆਪ 'ਚ ਸਭ ਕੁਝ ਬਿਆਨ ਕਰ ਰਹੀ ਹੈ।
ਨਹੀਂ, ਮੈਂ ਉਹਨੂੰ ਕਹਿੰਦੀ ਪਹਿਲਾਂ ਤੁਸੀਂ ਦੇਖ ਆਓ ਤੇ ਗੱਲਬਾਤ ਕਰਿਓ ਜੇ ਤੁਹਾਨੂੰ, ਤੇ ਦੱਸ ਦਿਓ।
ਇਸ ਸ਼ਖਸ ਦਾ ਕਹਿਣਾ ਸੀ ਕਿ ਇਹ ਗੰਦਾ ਧੰਦਾ ਚਲਾਉਣ ਵਾਲੇ ਲੋਕਾਂ ਵੱਲੋਂ ਉਸ ਦੀ ਪਤਨੀ ਨਾਲ ਕੁੱਟਮਾਰ ਵੀ ਕੀਤੀ ਗਈ ਸੀ।
ਹੁਣ ਤਾਂ ਤੁਸੀਂ ਦੱਸੋਗੇ ਵੀ ਲਾਉਂਗੇ ਨਹੀਂ
ਇਸ ਸ਼ਖਸ ਦਾ ਦਾਅਵਾ ਸੀ ਕਿ ਉਸ ਦੀ ਪਤਨੀ ਵੱਲੋਂ ਦੇਹ ਵਪਾਰ ਦਾ ਧੰਦਾ ਚਲਾਉਣ ਵਾਲੀ ਮਹਿਲਾ ਕੋਲੋਂ ਕੁਝ ਪੈਸੇ ਉਧਾਰ ਲਏ ਗਏ ਸੀ।
ਵੀ ਕੀ ਹਿਸਾਬ ਕਿਤਾਬ ਹੈ, ਉਹ ਦੱਸ ਦਿਓ।
ਜਦ ਉਹ ਪੈਸਿਆਂ ਚੋਂ ਕੁਝ ਵਾਪਸ ਕਰਨ ਗਈ ਤਾਂ ਇਸ ਮਹਿਲਾ ਵੱਲੋਂ ਇੱਕ ਹੋਰ ਮਹਿਲਾ ਦੀ ਕੁੱਟਮਾਰ ਕੀਤੀ ਜਾ ਰਹੀ ਸੀ। ਉਸ ਨੇ ਇਸ ਦਾ ਵਿਰੋਧ ਕੀਤਾ ਤਾਂ ਉਸ ਦੀ ਪਤਨੀ ਤੇ ਵੀ ਤਸ਼ੱਦਦ ਢਾਇਆ ਗਿਆ।
ਐਸਐਸਪੀ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਮੈਂ ਇੱਕ ਸਟਿੰਗ ਆਪਰੇਸ਼ਨ ਕਰਾਇਆ ਸੀਗਾ ਜੀ ਪੁਲਿਸ ਵਾਲਿਆਂ ਰਾਹੀਂ, ਉਹ ਵੀਡੀਓ ਅਸੀਂ ਨੇ ਐਸਐਸਪੀ ਸਾਹਿਬ ਤੱਕ ਪਹੁੰਚਾਈ ਤੀ ਜੀ, ਤੇ ਜੀ ਉਹਨਾਂ ਨੇ ਫਿਰ ਸੀਏ ਸਟਾਫ ਦੀ ਰੇਡ ਵੀ ਕਰਵਾਈ ਜੀ, ਪਰ ਸੀਏ ਸਟਾਫ ਨੂੰ ਉੱਥੇ ਕੋਈ ਨਹੀਂ ਮਿਲਿਆ ਜੀ। ਇੱਕ ਜਨਾਨੀ ਬੈਠੀ ਸੀ ਤੇ ਉਹਨੂੰ ਗ੍ਰਿਫਤਾਰ ਵੀ ਨਹੀਂ ਕੀਤਾ ਜੀ ਉਹਨਾਂ ਨੇ। ਮੈਂ ਮਾਨਯੋਗ ਐਸਐਸਪੀ ਸਾਹਿਬ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਜੀ ਹੱਥ ਜੋੜ ਕੇ ਵੀ ਜਿਹੜੀ ਵੀਡੀਓ ਅਸੀਂ ਨੇ ਬਣਾਈ ਹੋਈ ਹੈ ਜੀ, ਉਹਦੇ ਵਿੱਚ ਸਰੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਜੀ, ਦੇ ਪੰਜ ਰੁਪਈਆ ਉਹ ਮੰਗ ਰਹੀਆਂ ਨੇ ਜਨਾਨੀਆਂ ਜੀ, ਤੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਜੀ। ਐਸਐਸਪੀ ਸਾਹਿਬ ਨੂੰ ਮੈਂ ਬੇਨਤੀ ਕਰ ਰਿਹਾ ਜੀ, ਇਹ ਵੀਡੀਓ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਕਿੰਨੇ ਯਾਰ, ਜਦੋਂ ਦਾ ਹਜ਼ਾਰ ਰੁਪਏ ਦਿੱਤਾ ਫਿਰ
ਜੀ ਹਾਂ, ਸ਼ਿਕਾਇਤਕਰਤਾ ਸੁਰਜੀਤ ਸਿੰਘ ਵੱਲੋਂ ਪੁਲਿਸ ਦੇ ਕੋਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਨਾਲ ਹੀ ਦਾਅਵਾ ਇਹ ਵੀ ਕੀਤਾ ਜਾ ਰਿਹਾ ਹੈ ਕਿ ਨਾ ਸਿਰਫ ਇੱਥੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਹੈ, ਸਗੋਂ ਲੋਕਾਂ ਨੂੰ ਬਲੈਕਮੇਲ ਵੀ ਕੀਤਾ ਜਾਂਦਾ ਸੀ। ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕਮੇਲ ਕਰਦੇ ਸੀ ਇਹ ਲੋਕ। ਉਧਰ ਹੁਣ ਪੁਲਿਸ ਦਾ ਕਹਿਣਾ ਹੈ ਕਿ ਰੇਡ 'ਚ ਤਾਂ ਕੁਝ ਹੱਥ ਨਹੀਂ ਲੱਗਾ, ਪਰ ਮਾਮਲੇ ਦੀ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਜਾਂਚ 'ਚ ਜੋ ਵੀ ਨਿਕਲ ਕੇ ਸਾਹਮਣੇ ਆਇਆ, ਉਸ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਸ਼ਿਕਾਇਤਕਰਤਾ ਸੁਖਵਿੰਦਰ ਸਿੰਘ ਨੇ ਇਹਨਾਂ ਦੀ ਕੰਪਲੇਂਟ ਤੇ ਇੱਥੇ ਰੇਡ ਮਾਰੀ ਆ। ਬਾਕੀ ਅਸੀਂ ਵੈਰੀਫਾਈ ਕਰਕੇ, ਪੜਤਾਲ ਕਰਕੇ ਜਿਹੜੀ ਕਾਰਵਾਈ ਹੋਊਗੀ, ਬਣਦੀ ਕਾਰਵਾਈ ਅਮਲ 'ਚ ਲਿਆਵਾਂਗੇ। ਇੱਥੋਂ ਕੋਈ ਇਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ।
ਹੁਣ ਤੁਸੀਂ ਹੀ ਦੱਸੋ ਕਿ ਕੀ ਸਮਝੀਏ। ਇਹ ਤਸਵੀਰਾਂ ਇੱਕ ਪਾਸੇ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਦੂਜੇ ਪਾਸੇ ਪੁਲਿਸ ਹੱਥ ਕੁਝ ਨਾ ਲੱਗਣਾ ਆਪਣੇ ਆਪ 'ਚ ਕਈ ਸਵਾਲ ਖੜੇ ਕਰ ਰਿਹਾ ਹੈ ਕਿ ਇਹਨਾਂ ਲੋਕਾਂ ਨੂੰ ਪੁਲਿਸ ਦੀ ਰੇਡ ਤੋਂ ਪਹਿਲਾਂ ਹੀ ਭਿਣਕ ਮਿਲ ਗਈ ਸੀ ਤੇ ਇਹ ਰਫੂ ਚੱਕਰ ਹੋ ਗਏ।
ਤੂੰ ਦੱਸ।
ਦੱਸੋ ਕਿ ਕੀ ਸਮਝੀਏ। ਖੈਰ, ਹੁਣ ਵੇਖਣਾ ਹੋਵੇਗਾ ਕਿ ਪੁਲਿਸ ਮਾਮਲੇ 'ਚ ਅੱਗੇ ਕੀ ਕਾਰਵਾਈ ਕਰਦੀ ਹੈ, ਜਾਂਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। PTC News ਦੇ ਲਈ ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ।